ਲੋ ਵੀ ਅੱਜ ਸੁਪਰ ਸੰਡੇ ਜਿਹੜਾ ਅੱਜ ਸਾਡਾ ਚੱਲ ਰਿਹਾ ਬਈ ਵਾਤਾਵਰਨ ਸੰਭਾਲ ਸੁਸਾਇਟੀ ਸਲੋਹ ਦਾ, ਜਿਹਦੇ ਵਿੱਚ ਬਈ ਅੱਜ ਅਸੀਂ ਆ ਦਵਾਈ ਵੀ ਪਾ ਰਹੇ ਆ। ਬੱਚਿਆਂ ਨੇ ਜਿਹੜਾ ਆਪਣੇ ਪਾਣੀ ਵੀ ਛੋਟੇ ਛੋਟੇ ਬੂਟਿਆਂ ਨੂੰ ਪਾਇਆ ਹੈਗਾ ਆ ਤੇ ਸਰਪੰਚ ਸਾਹਿਬ ਵੱਲੋਂ ਬਈ ਦੋ ਬੋਤਲਾਂ ਜਿਹੜੀਆਂ ਬਈ ਠੰਡੇ ਦੀਆਂ ਜਿਹੜੀਆਂ ਵਾਤਾਵਰਨ ਸੰਭਾਲ ਸੁਸਾਇਟੀ ਦੇ ਭੇਜੀਆਂ ਗਈਆਂ ਆ। ਇਹ ਸਮੂਹ ਮੈਂਬਰ ਬੜੇ ਖੁਸ਼ ਆ ਕਿ ਵ- ਸਰਪੰਚ ਸਾਹਿਬ ਜਿਹੜੇ ਆ ਵਾਤਾਵਰਨ ਸੰਭਾਲ ਸੁਸਾਇਟੀ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਅਸੀਂ ਸਰਪੰਚ ਸਾਹਿਬ ਦੇ ਤਹਿ ਦਿਲੋਂ ਧੰਨਵਾਦੀ ਆ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਉਹ ਇਸੇ ਤਰ੍ਹਾਂ ਸਾਡੇ ਵਾਤਾਵਰਨ ਸੰਭਾਲ ਸੁਸਾਇਟੀ ਦੀ ਜਿਹੜੀ ਆ ਮੋਢੇ ਨਾਲ ਮੋਢਾ ਲਾ ਕੇ ਚੱਲੂਗੇ ਤੇ ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਜਿਹੜਾ ਆ ਪਿੰਡ ਸਲੋਹ ਨੂੰ ਹਰਿਆ ਭਰਿਆ ਬਣਾਉਣ ਲਈ ਅਹ ਪੂਰੀ ਜਿੰਦ ਜਾਨ ਲਾਊਗੀ। ਸਾਰੇ ਮੈਂਬਰ ਬਈ ਇੱਕ ਰੁੱਖ ਇੱਕ ਰੁੱਖ ਰੁੱਖ ਕੁੱਖ ਤੇ ਪਾਣੀ
ਸੌ ਸੁੱਖ, ਸੌ ਸੁੱਖ, ਨਾ ਸਾਂਭੇ ਤਾਂ ਖਤਮ ਕਹਾਣੀ।
ਰੁੱਖ ਕੁੱਖ ਤੇ ਪਾਣੀ
ਨਾ ਸਾਂਭੇ ਤਾਂ ਖਤਮ ਕਹਾਣੀ। ਕਹਿੰਦੇ ਲਾਟੂ ਜੀ ਬਹੁਤ ਬੋਲ ਰਹੇ।
ਸ਼ਾਮ ਦਾ ਟਾਈਮ ਹੋ ਚੁੱਕਾ ਆ। ਸਫਾਈ ਦਾ ਬਹੁਤ ਖਾਸ ਖਿਆਲ ਰੱਖਿਆ ਜਾ ਰਿਹਾ ਆ। ਮੁੰਡਾ ਨਾਲ ਦੀ ਨਾਲ ਝਾੜੂ ਲਾ ਰਿਹਾ ਸੜਕ ਤੇ, ਜਿਹੜਾ ਵੀ ਛਾਂਗ ਛੂੰਗਾ ਸਾਰਾ ਸਾਈਡ ਤੇ ਹੋ ਗਿਆ ਆ। ਮੁੰਡਾ ਨਾਲ ਦੀ ਨਾਲ ਰੰਗ ਬਣਾਈ ਜਾਂਦਾ। ਉਹ ਬਲਰਾਜ ਜੀ ਵੀ ਕਰ ਰਹੇ ਆ ਰਿਪੀਟ। ਸਾਡੇ ਆ ਜਿੰਨਾ ਵੀ ਮੋਟੇ ਦਰਖਤਾਂ ਨੂੰ ਛਾਂਗ ਛਗਈਏ ਦੇ ਵਿੱਚ ਨਾ, ਇਹ ਸਾਡੇ ਅੱਜ ਪ੍ਰੀਤ ਭੱਟੀ ਦਾ ਯੋਗਦਾਨ ਰਿਹਾ, ਬਹੁਤ ਸਹਿਯੋਗ। ਜਿੰਨਾ ਕੈਮੀਕਲ ਵਾਲਾ ਕੰਮ ਸਾਰਾ ਜ਼ਿੰਮੇਵਾਰੀ ਸਮਝ ਕੇ ਕੀਤਾ ਇਸ ਭਾਈ ਨੇ। ਬਹੁਤ ਮੁੰਡੇ ਦਾ ਸਹਿਯੋਗ ਆ। ਉਹ ਮੁੰਡਾ ਤਾਂ ਕੱਪੜਿਆਂ ਤੋਂ ਬਾਹਰ ਹੋ ਕੇ ਕੰਮ ਕਰਦਾ ਆ। ਕਰਦੇ ਕਰਦੇ ਪੁੱਤ ਕਰਦੇ, ਵੱਢਦੇ ਜਿਹੜੇ ਜਿਹੜੇ ਦਰਖਤ ਸਫਾਈ ਕਰਨੇ ਵਾਲੇ ਆ। ਠੀਕ ਆ ਜੀ, ਕਰਨ ਹੋ ਗਿਆ, ਨਿਬੜ ਗਿਆ ਨਾ। ਆ ਬਸ ਚੌਂਕ ਤੱਕ ਆ ਗਏ ਆ ਜੀ, ਬਾਗ ਵਾਲੇ ਆ ਚੌ ਚਰਸਤੇ ਤੱਕ ਆ ਗਏ ਆ। ਇੱਥੇ ਤੱਕ ਸਾਨੂੰ ਲੱਗ ਜਾਣਾ ਘੰਟਾ, ਕੁਛ ਦਰਖਤ ਰਹਿੰਦੇ ਆ। ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਓਏ ਨਹੀਂ ਪਟਣਾ।
ਸਾਲੀ ਦਸਤਾਨੇ ਜੀ ਵੀ ਟੱਟੀ ਲਾ ਕੇ ਦੇ।
ਮੈਂ ਤਾਂ ਫਟਾਫਟ ਚੱਕ ਲਈ। ਉਹ ਡੱਬਾ ਕੋਲ ਰੱਖੋ ਚੱਕ ਕੇ ਉਹਦੇ। ਮੈਨੂੰ ਇੱਥੇ ਤਾਂ ਬਹੁਤ ਆ ਮਾਲ ਹੋਇਆ ਤਾਂ ਸੁੰਘਣਾ ਉਹ ਹੋ ਜਾਣਾ।
ਹੇਮਨ ਓਏ, ਹੇਮਨ ਉਰੇ ਆ, ਖਾਲੀ ਵਾਲੀ ਕਿਹੜੀ ਆ?
ਹੋਰ ਡੱਬੇ 'ਚ
ਲੈ ਦੇ ਪਿੱਛੇ ਵਾਲੀ।
ਉਹ ਜਿਹੜਾ ਬਣਿਆ ਉਹ ਤਾਂ ਲੈ ਜਾਓ ਚੱਕ ਕੇ ਯਾਰ।
ਲੈ ਵੀ ਮੁੰਡਿਆ ਤੇਰੀ। ਕੋਲ ਨਾ ਖੜੋ, ਕੰਮ ਕਰੋ। ਇੱਧਰ ਚੱਲ ਜਾ ਤੂੰ, ਉੱਧਰ ਚੱਲ ਜਾ ਸਾਰਾ। ਅੱਛਾ, ਹੋ ਜਾਣਾ, ਹੋ ਜਾਣਾ ਸੈੱਟ, ਹੋ ਜਾਣਾ ਠੀਕ ਸਾਰਿਆਂ ਨੂੰ। ਚਲੋ ਨਿਆਣੂ ਆ ਇੱਧਰ ਇਹਦੀ ਵੀ ਕਟਾਈ ਕਰ ਦੇ ਦੁਬਾਰਾ ਕਰਕੇ।
A few moments later.
ਲੋ ਜੀ, ਪਾਣੀ ਭਰ ਹੋ ਰਿਹਾ ਜੀ ਡਰੰਮ 'ਚ ਬੂਟਿਆਂ ਨੂੰ ਲਗਾਉਣ ਲਈ। ਨਰੋਆ ਪੰਜਾਬ ਤੋਂ ਪਾਣੀ ਭਰਨ ਆਏ ਹੋਏ ਆ। ਆ ਲੈ ਫੜ, ਇਹ ਮੈਨੂੰ ਵੀ ਫੜਾ ਦੇ।
ਆ ਜਿਹੜਾ ਡਰਮ ਆ ਨਾ ਪਾਣੀ ਦਾ, ਹੋਰ ਉਧਰੋਂ ਭਰਾ ਲਿਆਓ, ਮਾਣੇ ਨੂੰ ਕਹਿ ਦਿਓ, ਪਰ ਉਹਨੇ ਭਰਾ ਦੇਣਾ ਆ। ਠੀਕ ਆ, ਭਰ ਦੇ, ਭਰ ਦੇ ਸਾਰਾ। ਕਿੰਨਾ ਕੁ ਰਹਿ ਗਿਆ ਪਾਣੀ ਹੋਰ ਇਹਦੇ ਵਿੱਚ? ਥੋੜਾ ਜਿਹਾ ਰਹਿ ਗਿਆ। ਭਰ ਗਿਆ, ਭਰਾ ਲਓ, ਭਰਾ ਲਓ ਉਧਰ ਜਾ ਕੇ।
A few moments later.
ਹੌਲੀ ਰੱਖ, ਹੌਲੀ ਰੱਖ, ਹੌਲੀ ਰੱਖ। ਸਾਈਡ ਤੇ ਕਰ ਲਾ, ਸਾਈਡ ਤੇ ਕਰ ਲਾ, ਸਾਈਡ ਤੇ ਕਰ ਲਾ, ਸਾਈਡ ਤੇ ਕਰ ਲਾ। ਲਓ ਜੀ, ਬਹੁਤ ਤੁਸੀਂ ਲੈ ਫੜਾ। ਛੱਡ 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 ਛੱਡ, ਗਾਹ ਤੋਂ ਜਣਾ।